ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 23। ਗੁਰੀ ਦੇ ਵਿਆਹ ਦੀਆਂ ਸਾਰਿਆਂ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਸੀ। ਬਸ ਖੁਸ਼ੀ ਹਾਲੇ ਤੱਕ ਨਹੀਂ ਆਈ ਸੀ। ਹਰ ਰੋਜ਼ ਗੁਰੀ ਉਹਨੂੰ ਫੋਨ ਤੇ ਸਭ ਕੁਝ ਦੱਸ ਦਿੰਦੀ ਸੀ। ਜਗਦੀਪ ਤੇ ਗੁਰੀ ਵਿੱਚ ਵੀ ਗੱਲਬਾਤ ਹੁੰਦੀ ਰਹਿੰਦੀ। ਸਾਰਿਆਂ ਨਾਲੋਂ ਜ਼ਿਆਦਾ ਦੌੜ-ਭੱਜ ਹਰਿੰਦਰ ਨੂੰ ਸੀ। ਕਦੇ ਉਹ ਬਲਵਿੰਦਰ ਨਾਲ ਬਾਜ਼ਾਰ ਨੂੰ ਭੱਜਦਾ, ਕਦੇ ਕਿਰਨ ਤੇ ਗੁਰੀ ਨਾਲ ਜਾਂਦਾ। ਕਰਦੇ ਕਰਾਉਂਦੇ ਸਾਹੇ ਬੱਧੇ ਦਿਨ ਵੀ ਆ ਗਏ। ਗੁਰੀ ਦੇ ਅੱਜ ਮਹਿੰਦੀ ਲੱਗਣੀ ਸੀ। ਘਰ ਹਲਵਾਈ ਲੱਗੇ ਹੋਏ ਸੀ। ਵਿਆਹ ਵਾਲੇ ਘਰ ਵਿੱਚ ਪੂਰੀ ਚਹਿਲ-ਪਹਿਲ ਸੀ। ਸਭ ਆਪੋ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸੀ। ਗੁਰੀ ਖੁਸ਼ੀ ਨੂੰ ਉਡੀਕਦੀ ਸੀ। ਹਰਿੰਦਰ ਉਹਨੂੰ ਲੈਣ ਗਿਆ ਹੋਇਆ। ਜਦੋਂ ਤੱਕ ਗੁਰੀ ਤੇ ਰਾਜਵੀਰ ਨੇ ਮਹਿੰਦੀ ਲਾਈ, ਉਦੋਂ ਤੱਕ ਖੁਸ਼ੀ ਵੀ ਆ ਗਈ। ਉਹ ਤਾਂ ਪਹਿਲਾਂ ਭੱਜ ਕੇ ਬੇਬੇ ਦੇ ਕਮਰੇ ਵਿੱਚ ਗਈ। ਖੁਸ਼ੀ ਉੱਥੇ ਹੀ ਬੈਠ ਗੱਲਾਂ ਕਰਨ ਲੱਗੀ। ਗੁਰੀ ਵੀ ਬੇਬੇ ਕੋਲ ਹੀ ਖੁਸ਼ੀ ਨੂੰ ਮਿਲਣ ਚਲੀ ਗਈ। ਸਦਾ ਹੱਸਦੀ ਰਹਿਣ ਵਾਲੀ ਖੁਸ਼ੀ ਗੁਰੀ ਦੇ ਗਲ ਲੱਗ ਕੇ ਰੋਣ ਲੱਗ ਗਈ। ਸਾਰੇ ਦੇਖ ਕੇ ਹੈਰਾਨ ਸੀ, ਖੁਸ਼ੀ ਨੂੰ ਕੀ ਹੋਇਆ। ਗੁਰੀ ਤਾਂ ਪਹਿਲਾਂ ਹੀ ਬਹੁਤ ਉਦਾਸ ਸੀ। ਹਰਿੰਦਰ ਖੁਸ਼ੀ ਨੂੰ ਲੈ ਕੇ ਹਾਲ ਵਿੱਚ ਆ ਗਿਆ। ਹਰਿੰਦਰ ਨੇ ਗੱਲ ਨੂੰ ਹਾਸੇ ਵਿੱਚ ਪਾਉਣ ਲਈ ਰਾਜਵੀਰ ਨੂੰ ਆਵਾਜ਼ ਦਿੱਤੀ ਕਿ ਆਪਣੀ ਭਾਬੀ ਨੂੰ ਵੀ ਵਿਹਲੀ ਕਰ ਦਿਓ, ਉਹ ਵੀ ਮਹਿੰਦੀ ਲਗਾ ਲਵੇ। ਰਾਜੋ ਤੇ ਮਨਜੀਤ ਹਰਿੰਦਰ ਨੂੰ ਮਖੌਲ ਕਰਨ ਲੱਗੀਆਂ ਕਿ ਇਹਨੂੰ ਇਕੱਲੀ ਨੂੰ ਕਿਰਨ ਦੀ ਫ਼ਿਕਰ ਆ।
ਮਹਿੰਦੀ ਤਾਂ ਹਾਲੇ ਖੁਸ਼ੀ ਨੇ ਵੀ ਲਵਾਉਣੀ ਆ। ਘਰ ਵਿੱਚ ਫਿਰ ਹਾਸਾ ਖਿੜ ਗਿਆ। ਰਾਤ ਨੂੰ ਦਲਵੀਰ, ਜਸਵਿੰਦਰ ਤੇ ਉਹਨਾਂ ਦੀ ਬੇਟੀ ਸੰਦੀਪ ਵੀ ਆ ਗਏ। ਅਗਲੇ ਦਿਨ ਸਵੇਰ ਦਾ ਕੰਮ ਕਰਨ ਤੋਂ ਬਾਅਦ ਜਿੰਦਰ ਤੇ ਰਾਜਵੀਰ ਨੂੰ ਛੱਡ ਬਾਕੀ ਸਾਰੇ ਗੁਰੀ ਦੇ ਨਾਨਕੇ ਪਿੰਡ ਨੂੰ ਚਲੇ ਗਏ। ਨਾਨਕਿਆਂ ਨੇ ਦੁਪਹਿਰ ਤੋਂ ਬਾਅਦ ਨਾਨਕ ਛੱਕ ਆਉਣਾ ਸੀ। ਮਨਜੀਤ ਤੇ ਸ਼ਿੰਦਰ ਸਾਰੀਆਂ ਤਿਆਰੀਆਂ ਕਰਨ ਲੱਗੀਆਂ ਸੀ। ਦੁਪਹਿਰ ਤੋਂ ਬਾਅਦ ਨਾਨਕੇ ਆਏ ਇੰਨੀ ਠਾਠ ਨਾਲ ਕਿ ਵੱਡੀ ਸੜਕ ਤੋਂ ਢੋਲ ਵਜਾਉਂਦੇ ਆਉਣ। ਨਾਨਕਿਆਂ ਦੇ ਗੀਤਾਂ ਦੀ ਆਵਾਜ਼ ਘਰ ਤੱਕ ਆਏ। ਜਦੋਂ ਨਾਨਕੇ ਗੇਟ 'ਤੇ ਆਏ ਤਾਂ ਜਿੰਦਰ ਤੇ ਰਾਜਵੀਰ ਨੂੰ ਵੀ ਕੋਲ ਬੁਲਾ ਲਿਆ। ਮਨਜੀਤ ਦੀ ਭੈਣ ਕੁਲਜੀਤ ਦਾ ਪਰਿਵਾਰ ਵੀ ਨਾਨਕਿਆਂ ਦੇ ਨਾਲ ਹੀ ਆਏ। ਮਨਜੀਤ ਤੇ ਸ਼ਿੰਦਰ ਨੇ ਉਹਨਾਂ ਦਾ ਸਵਾਗਤ ਕੀਤਾ। ਤੇਲ ਚੋ ਸ਼ਗਨ ਦੇ ਕੇ ਨਾਨਕਿਆਂ ਨੂੰ ਅੰਦਰ ਲਿਜਾਇਆ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਰਾਜੋ ਮਨਜੀਤ ਦੀ ਮਦਦ ਕਰਨ ਲੱਗੀ। ਜਸਵਿੰਦਰ ਹੋਣੀਂ ਜਾਗੋ ਦੀ ਤਿਆਰੀ ਕਰਨ ਲੱਗੇ। ਹਲਦੀ ਦੀ ਰਸਮ ਤੋਂ ਬਾਅਦ ਜਾਗੋ ਕੱਢੀ ਗਈ। ਨਾਨਕਿਆਂ ਦਾਦਕਿਆਂ ਨੇ ਖੂਬ ਧਮਾਲਾਂ ਪਾਈਆਂ। ਫਿਰ ਸਾਰੇ ਜਾਣੇ ਡੀਜੇ 'ਤੇ ਨੱਚਣ ਲੱਗ ਪਏ। ਖੁਸ਼ੀ ਨੇ ਅੱਜ ਨੱਚਣ ਵਾਲੇ ਸਾਰੇ ਚਾਅ ਪੂਰੇ ਕਰ ਲਏ। ਜਗਤਾਰ ਨੇ 11 ਕੁ ਵਜੇ ਡੀਜੇ ਬੰਦ ਕਰਵਾ ਦਿੱਤਾ। ਸਭ ਆਪੋ ਆਪਣੀ ਜਗ੍ਹਾ ਸੌਣ ਚਲੇ ਗਏ। ਸਵੇਰੇ 4 ਵੱਜਦੇ ਨੂੰ ਸਭ ਨੂੰ ਵਾਜਾਂ ਪੈ ਗਈਆਂ। ਬੇਬੇ ਜੀ ਨੇ ਸਭ ਨੂੰ ਉੱਠਣ ਦਾ ਹੁਕਮ ਸੁਣਾ ਦਿੱਤਾ ਕਿ ਗੁਰੀ ਦੀ ਨਹਾਈ-ਧੋਈ ਕਰਵਾਓ। ਗੁਰੀ ਨਹਾ ਕੇ ਪਾਰਲਰ ਤਿਆਰ ਹੋਣ ਚਲੀ ਗਈ। ਘੰਟਾ ਕੁ ਬਾਅਦ ਖੁਸ਼ੀ, ਕਿਰਨ ਤੇ ਰਾਜਪ੍ਰੀਤ ਵੀ ਗੁਰੀ ਕੋਲ ਚਲੀਆਂ ਗਈਆਂ। ਬਲਵਿੰਦਰ ਹੋਣੀਂ ਵੀ ਸਾਰੇ ਜਾਣੇ ਤਿਆਰ ਹੋ ਕੇ ਪੈਲਸ ਚਲੇ ਗਏ। ਦਲਵੀਰ ਪਹਿਲਾਂ ਬੀਬੀ ਬਾਪੂ ਜੀ ਤੇ ਹੋਰ ਸਾਰਿਆਂ ਨੂੰ ਛੱਡ ਕੇ ਆਇਆ।
ਦਲਵੀਰ ਹਰਿੰਦਰ ਨਾਲ ਗੁਰੀ ਖੁਸ਼ੀ ਹੋਣਾਂ ਨੂੰ ਲੈਣ ਚਲੇ ਗਏ। ਗੁਰੀ ਤਿਆਰ ਹੋਈ ਬਹੁਤ ਸੋਹਣੀ ਲੱਗਦੀ ਸੀ। ਬਹੁਤ ਰੂਪ ਚੜ੍ਹਿਆ ਸੀ। ਜਦੋਂ ਤੱਕ ਉਹ ਸਾਰੇ ਜਾਣੇ ਪੈਲਸ ਪਹੁੰਚੇ, ਖੁਸ਼ੀ ਤੇ ਗੁਰੀ ਦੀਆਂ ਸਹੇਲੀਆਂ ਵੀ ਆਈਆਂ ਹੋਈਆਂ ਸੀ। ਦੀਪੀ ਨੇ ਖੁਸ਼ੀ ਨੂੰ ਪੁੱਛਿਆ ਕਿ ਤੈਂ ਸੁਖਦੀਪ ਹੋਣਾਂ ਨੂੰ ਕਿਸੇ ਨੂੰ ਵਿਆਹ ਨੀ ਸੱਦਿਆ? ਖੁਸ਼ੀ: ਨਹੀਂ ਦੀਪੀ, ਬੱਸ ਤੁਸੀਂ ਤਿੰਨ ਜਾਣੀਆਂ ਓ। ਉਦੋਂ ਤੱਕ ਬਰਾਤ ਵੀ ਆ ਗਈ। ਬਰਾਤ ਦੇ ਸਵਾਗਤ ਤੋਂ ਬਾਅਦ ਮਿਲਣੀਆਂ ਹੋਈਆਂ। ਫਿਰ ਖੁਸ਼ੀ ਹੋਣਾਂ ਨੇ ਸਾਰਿਆਂ ਨੇ ਰਲ ਕੇ ਰਿਬਨ ਕਟਾਇਆ। ਚਾਹ ਪੀ ਕੇ ਦੋਵੇਂ ਪਾਸਿਓਂ ਪਰਿਵਾਰ ਵਾਲੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਦੀ ਰਸਮ ਲਈ ਚਲੇ ਗਏ। ਗੁਰਪ੍ਰੀਤ ਤੇ ਜਗਦੀਪ ਦੇ ਆਨੰਦ ਕਾਰਜ ਹੋਣ ਲੱਗੇ। ਬਲਵਿੰਦਰ ਨੇ ਪੱਲਾ ਫੜਾਉਣ ਦੀ ਰਸਮ ਕੀਤੀ ਤੇ ਕੰਨਿਆ ਦਾਨ ਕੀਤਾ। ਜਗਦੀਪ ਤੇ ਗੁਰਪ੍ਰੀਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਲਾਵਾਂ ਲਈਆਂ ਤੇ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘ ਵੱਲੋਂ ਦੇਗ ਵਰਤਾਈ ਗਈ। ਉਸ ਤੋਂ ਬਾਅਦ ਦੋਵਾਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਸਾਰੇ ਜਾਣੇ ਪੈਲਸ ਵਿੱਚ ਆ ਗਏ। ਪੈਲਸ 'ਚ ਆਉਂਦਿਆਂ ਨੂੰ ਕਾਫੀ ਟਾਈਮ ਹੋ ਗਿਆ ਸੀ। ਫਿਰ ਸੁਭਾਗ ਜੋੜੀ ਨੂੰ ਸਟੇਜ 'ਤੇ ਲਿਜਾਇਆ ਗਿਆ। ਫਿਰ ਦੋਵਾਂ ਪਰਿਵਾਰਾਂ ਵੱਲੋਂ ਵਾਰਨਿਆਂ ਦੀ ਰਸਮ ਸ਼ੁਰੂ ਕੀਤੀ। ਹੌਲੀ-ਹੌਲੀ ਰਿਸ਼ਤੇਦਾਰਾਂ ਨੇ ਵੀ ਵਾਰਨੇ ਕੀਤੇ। ਸਭ ਨੇ ਰੋਟੀ ਖਾਧੀ ਤੇ ਪੈਲਸ ਵਿੱਚ ਹੀ ਵਿਦਾ ਹੋਣ ਲੱਗੇ। ਅਖੀਰ ਵਿੱਚ ਜਗਦੀਪ ਤੇ ਗੁਰੀ ਉਹਨਾਂ ਦੇ ਪਰਿਵਾਰਾਂ ਨੇ ਰੋਟੀ ਖਾਧੀ ਤੇ ਗੁਰੀ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਸ਼ਾਮ ਨੂੰ 5 ਵਜੇ ਤੱਕ ਗੁਰੀ ਦੀ ਵਿਦਾਈ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ। ਪਰ ਕੀ ਕੀਤਾ ਜਾਵੇ, ਜਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਆ। ਖੁਸ਼ੀ ਦਾ ਰੋ-ਰੋ ਕੇ ਬੁਰਾ ਹਾਲ ਸੀ। ਬਹੁਤ ਔਖਾ ਉਹਨੂੰ ਗੁਰੀ ਦੇ ਗਲਿਓਂ ਲਾਹਿਆ।
ਗੁਰੀ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਸ਼ਾਮ ਤੱਕ ਬਲਵਿੰਦਰ ਹੋਣੀਂ ਵੀ ਘਰ ਆ ਗਏ। ਖੁਸ਼ੀ ਆਉਂਦੇ ਸਾਰ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗੀ। ਬੇਬੇ ਨੇ ਉਹਨੂੰ ਕਿਰਨ ਨੂੰ ਭੇਜ ਕੇ ਬੁਲਾਇਆ ਤੇ ਸਮਝਾਇਆ ਕਿ ਪੁੱਤ, ਧੀਆਂ ਨੇ ਤਾਂ ਆਪਣੇ ਘਰ ਜਾਣਾ ਹੁੰਦਾ। ਕੱਲ੍ਹ ਨੂੰ ਤੇਰੀ ਭੈਣ ਨੇ ਫੇਰਾ ਪਾਉਣ ਆਉਣਾ, ਤੂੰ ਤਿਆਰੀ ਕਰ ਆਉਣ ਦੀ। ਬੇਬੇ ਫਿਰ ਕਹਿਣ ਲੱਗੀ, ਪੁੱਤ ਤੂੰ ਹੱਸਦੀ ਖੇਡਦੀ ਸੋਹਣੀ ਲੱਗਦੀ ਏਂ, ਐਵੇਂ ਨੀ ਉਦਾਸ ਹੋ ਕੇ ਬੈਠੀਦਾ ਹੁੰਦਾ। ਖੁਸ਼ੀ ਬੇਬੇ ਦੇ ਕਹੇ ਤੋਂ ਉੱਠ ਕੇ ਰਸੋਈ ਵਿੱਚ ਆਪਣੀ ਮਾਮੀ ਕੋਲ ਚਲੀ ਗਈ। ਕਿਰਨ ਆਈ ਤੇ ਖੁਸ਼ੀ ਨੂੰ ਨਾਲ ਲੈ ਕੇ ਡਰਾਇੰਗ ਰੂਮ ਦੀ ਸਫ਼ਾਈ ਕਰਨ ਲੱਗ ਗਈਆਂ। ਅਗਲੇ ਦਿਨ ਸਵੇਰੇ ਦਿਨ ਚੜ੍ਹਨ ਦੇ ਨਾਲ ਪਹਿਲਾਂ ਸ਼ਿੰਦਰ ਤੇ ਜਗਤਾਰ ਆ ਗਏ। ਫਿਰ ਦਲਵੀਰ ਹੋਣੀਂ ਵੀ ਆ ਗਏ। 11 ਕੁ ਵੱਜਦੇ ਨੂੰ ਗੁਰੀ ਵੀ ਆਪਣੇ ਸਹੁਰੇ ਪਰਿਵਾਰ ਨਾਲ ਆ ਗਈ। ਖੁਸ਼ੀ ਸਭ ਤੋਂ ਪਹਿਲਾਂ ਗੁਰੀ ਨੂੰ ਮਿਲੀ। ਜਦੋਂ ਗੁਰੀ ਵਿਆਹ ਦੇ ਨਾਮ 'ਤੇ ਉਦਾਸ ਹੁੰਦੀ ਤਾਂ ਖੁਸ਼ੀ ਉਹਨੂੰ ਸਮਝਾਉਂਦੀ ਕਿ ਐਵੇਂ ਥੋੜ੍ਹੀ ਹੁੰਦਾ, ਤੂੰ ਉਦਾਸ ਨਾ ਹੋ। ਹੁਣ ਖੁਸ਼ੀ ਤੋਂ ਗੁਰੀ ਦਾ ਦੂਰ ਹੋਣਾ ਝੱਲ ਨਹੀਂ ਹੁੰਦਾ।